ਸਤਿ ਸ਼੍ਰੀ ਅਕਾਲ ਸਰ, ਮਿੰਨੀ ਖੰਨਾ, ਮਹਿਲਾ ਮੋਰਚਾ ਸੈਕਟਰੀ ਪੰਜਾਬ। ਅ, ਸਰ, ਸਭ ਨਾਲ ਪਹਿਲੇ ਮੈਂ ਮੋਦੀ ਸਰ ਔਰ ਤੁਹਾਡਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਗੇਜਾ ਰਾਮ ਸਰ ਨੂੰ ਔਰ ਹੰਸਰਾਜ ਹੰਸ ਸਰ ਨੂੰ, ਵੀਰ ਜੀ ਨੂੰ ਅ, ਟਿਕਟ ਦਿੱਤੀ। ਅ, ਗੇਜਾ ਰਾਮ ਸਰ ਉਦੋਂ ਸਾਡੇ ਘਰ ਹੀ ਬੈਠੇ ਸੀ ਜਦੋਂ ਇਹ ਫਾਰਮ ਫਿਲ ਕਰ ਰਹੇ ਸੀਗੇ ਔਰ ਸਾਨੂੰ ਬਹੁਤ ਖੁਸ਼ੀ ਹੋਈ। ਅਸੀਂ ਬਹੁਤ ਫਰਿਆਦ ਇਹਨਾਂ ਲਈ ਕੀਤੀ। ਔਰ ਸਰ, ਮੈਂ ਦੋ ਕੁਐਸਚਨ ਕਰੂੰਗੀ। ਫਸਟ ਮੇਰਾ ਕੁਐਸਚਨ ਹੈ ਕਿ ਦੇਖੋ, ਮੋਦੀ ਸਰਕਾਰ ਤਾਂ ਲਾਜ਼ਮੀ ਆ ਹੀ ਜਾਣੀ ਹੈ, ਇਹ ਸ਼ੋਰ ਹੈ, ਕਿਉਂਕਿ ਅਸੀਂ ਬਹੁਤ ਕੰਪੇਨ ਕਰ ਰਹੇ ਹਾਂ, ਪਟਿਆਲੇ 'ਚ ਵੀ ਕੀਤੀ ਹੈ।
ਇਹ ਇਹ ਸਵਾਲ ਕਰ ਰਹੇ ਹੋ ਕਿ ਜਵਾਬ ਦੇ ਰਹੇ ਹੋ ਤੁਸੀਂ?
ਅ, ਮਹਾਰਾਣੀ ਨਹੀਂ, ਸੌਰੀ ਸਰ, ਮੈਂ ਸਰ ਸਰ ਇਹ ਫਾਦਰ ਔਰ ਬੇਟੀ ਦਾ ਗੱਲਬਾਤ ਹੋ ਰਹੀ ਹੈ ਸਰ।
ਫਿਰ ਇਲੈਕਸ਼ਨ ਨਹੀਂ ਨਾ ਕਰਾਓ ਫਿਰ ਤੁਸੀਂ ਤੁਸੀਂ ਆ ਰਹੇ ਹੋ ਤੇ।
ਸਰ, ਆਪਣੀ ਮਿਹਨਤ ਦਾ ਮੈਂ ਦੱਸ ਰਹੀ ਹਾਂ।
ਅੱਛਾ, ਸਵਾਲ ਨਾਨ ਪੋਲੀਟੀਕਲ ਰੱਖੋ, ਕਿਉਂਕਿ ਇਹ ਖੰਨੇ ਦੇ ਲੋਕ ਅਸੀਂ ਇਸ ਲਈ ਬੁਲਾਏ ਆ ਕਿ ਨਾਨ ਪੋਲੀਟੀਕਲ ਤੁਹਾਡੀ ਜੋ ਵੀ ਕੋਈ ਕੋਈ ਮਰਜ਼ ਤੁਹਾਨੂੰ ਹੈ, ਕੋਈ ਕੋਈ ਵੀ ਪ੍ਰੋਬਲਮ ਹੈ, ਉਹ ਦੱਸੋ, ਡਿਸਕਸ ਕਰੋ।
ਹਾਂਜੀ ਹਾਂਜੀ ਸਰ, ਹਾਂਜੀ ਸਰ, ਮੈਂ ਇਹੀ ਕਹਿ ਰਹੀ ਸੀ ਕਿ ਖੰਨੇ ਦੇ ਵਿੱਚ ਕੀ ਪੂਰੇ ਪੰਜਾਬ ਦੇ ਵਿੱਚ ਲੇਡੀਜ਼ ਬਿਲਕੁਲ Safe ਨਹੀਂ ਹੈ। ਖੰਨੇ ਦੇ ਵਿੱਚ ਤੇ ਹਾਲੇ ਹਫਤਾ, ਇਸ ਹਫਤੇ ਹੀ ਹੋਇਆ, ਲੇਡੀਜ਼ ਦੁੱਧ ਲੈ ਕੇ ਆ ਰਹੀ ਸੀ, ਉਹਦੀ ਚੈਨ ਖਿੱਚ ਲਈ ਗਈ ਤਿੰਨ ਲੜਕਿਆਂ ਨੇ। ਔਰ ਲੁਧਿਆਣੇ ਦੇ ਵਿੱਚ ਲੇਡੀਜ਼ ਅੰਬ ਲੈ ਕੇ ਆ ਰਹੀ ਸੀ, ਉਹਦਾ ਪਰਸ ਖਿੱਚ ਲਿਆ ਗਿਆ। ਔਰ ਜਦ ਇੰਨਾ ਬੁਰਾ ਹਾਲ ਹੈ ਪੰਜਾਬ ਦੇ ਵਿੱਚ ਲੇਡੀਜ਼ ਦਾ, ਬਿਲਕੁਲ Safe ਨਹੀਂ ਲੇਡੀਜ਼ ਹੈਗੀਆਂ। ਔਰ ਇਹਦੇ ਲਈ ਸਰਕਾਰ ਆ ਕੇ ਕੀ ਕਰੇਗੀ, ਸੈਂਟਰ ਸਰਕਾਰ? ਔਰ ਦੂਸਰਾ ਕੁਐਸਚਨ ਸਰ ਮੇਰਾ ਪਲੀਜ਼ ਇਹ ਹੈ ਕਿ ਆਪਾਂ ਦਲਿਤ ਸਮਾਜ ਤਾਂ ਕਹਿੰਦੇ ਆ, ਦਲਿਤ ਸਮਾਜ ਦੇ ਵਿੱਚ ਬਹੁਤ ਸਾਰੀਆਂ ਜਾਤੀਆਂ ਆ ਜਾਂਦੀਆਂ, ਪਰ ਵਾਲਮੀਕੀ ਸਮਾਜ ਦੇ ਬਾਰੇ ਕੋਈ ਨਹੀਂ ਗੱਲ ਕਰਦਾ।
ਮੈਂ ਆਪਣੀ ਗੱਲ ਉੱਥੋਂ ਚਾਲੂ ਕੀਤੀ ਸੀ ਵੀ ਆਹ ਜਿਹੜੀ ਹਮੇਸ਼ਾ ਤੋਂ ਕੰਪਲੇਨ ਰਹਿੰਦੀ ਸੀਗੀ ਵੀ ਵਾਲਮੀਕੀ ਸਮਾਜ ਨੂੰ ਉਹਦਾ ਪੂਰਾ ਹਿੱਸਾ ਨਹੀਂ ਮਿਲਦਾ, ਤੁਹਾਡੇ ਸਾਹਮਣੇ ਦੇਖ ਲਓ ਜੀ।
ਹਾਂਜੀ ਸਰ,
ਐਤਕੀ ਦੇਖੋ, ਮੋਦੀ ਜੀ ਇਹਨਾਂ ਗੱਲਾਂ ਨੂੰ ਸਮਝਦੇ, ਹਰੇਕ ਵਰਗ ਨੂੰ ਰਿਪਰੈਜ਼ੈਂਟੇਸ਼ਨ ਮਿਲਣੀ ਚਾਹੀਦੀ ਹੈ, ਉਹ ਹੋ ਰਿਹਾ।
ਇੱਕ ਮਿੰਟ ਪਲੀਜ਼ ਪਲੀਜ਼ ਪਲੀਜ਼, ਮੈਂ ਇੱਕ ਗੱਲ ਹੋਰ ਸਰ ਕਰਾਂਗੀ ਕਿ ਦੇਖੋ,
ਪਲੀਜ਼ ਛੇ ਨਿਬੇੜ ਤੇ ਬਾਕੀ ਕਈਆਂ ਸਵਾਲ ਕਰ।
ਤੁਹਾਨੂੰ ਭਾਸ਼ਣ ਲਈ ਨਹੀਂ ਬੁਲਾਇਆ, ਤੁਹਾਨੂੰ ਸਵਾਲ ਲਈ ਬੁਲਾਇਆ ਸੀ।
ਨਹੀਂ, ਪਲੀਜ਼ ਪਲੀਜ਼ ਸਰ, ਦੇਖੋ ਲੇਡੀਜ਼,
ਦੋ ਸਵਾਲ ਪੁੱਛ ਲਏ ਤੁਸੀਂ। ਵੈਸੇ ਮੈਂ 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 ਤੁਹਾਨੂੰ ਇੱਕ ਫ੍ਰੀ ਦੀ ਐਡਵਾਈਸ ਦਿੰਦਾ, ਡਾਕਟਰ ਸਾਹਿਬ ਤੋਂ ਸਿੱਖੋ, ਇੱਕ ਇੰਜੈਕਸ਼ਨ ਰੱਖਿਆ ਕਰੋ ਹੱਥ 'ਚ, ਕੋਈ ਚੇਨ ਸਨੈਚ ਕਰੇ ਮਾਰ ਦਿਆ ਕਰੋ।
ਦੇਖੋ ਸਰ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਕਿਤੇ ਵੀ। ਪਲੀਜ਼ ਮੈਨੂੰ ਮੌਕਾ ਮਿਲਿਆ ਔਰ ਮੈਂ ਜ਼ਰੂਰ ਕਹੂੰਗੀ।
ਅੱਛਾ, ਜਲਦੀ ਸਵਾਲ ਕਰੋ।
ਦੇਖੋ, ਜਿਹੜੀਆਂ ਸਾਡੀਆਂ ਲੇਡੀਜ਼ ਹੈ ਵਾਲਮੀਕੀ ਸਮਾਜ ਦੀਆਂ, ਸਵੇਰ ਛੇ ਵਜੇ ਉੱਠ ਕੇ ਕੰਮ ਲਈ ਜਾਂਦੀਆਂ, ਦੇਖੋ ਕਿ ਈਵਨ ਕਿ ਚਾਹ ਦਾ ਕੱਪ ਵੀ ਨਹੀਂ ਪੀਂਦੀਆਂ, ਔਰ ਸਵੇਰ ਗਿਆਰਾਂ ਵਜੇ ਤੱਕ ਉਹਨਾਂ ਨੂੰ ਗਲੀਆਂ ਦੇ ਵਿੱਚ ਬੈਠਣਾ ਪੈਂਦਾ, ਮੰਗ ਮੰਗ ਕੇ ਉਹਨਾਂ ਨੂੰ ਪਾਣੀ ਪੀਣਾ ਪੈਂਦਾ। ਗਿਆਰਾਂ ਵਜੇ ਤੇ ਬੈਠ ਕੇ ਤਿੰਨ ਵਜੇ ਫੇਰ ਇੰਨੀ ਸਿਖਰ ਧੁੱਪ ਦੇ ਵਿੱਚ ਡਿਊਟੀ ਤੇ ਜਾਂਦੀਆਂ ਔਰ ਛੇ ਵਜੇ ਤੱਕ ਉਹ ਡਿਊਟੀ ਦਿੰਦੀਆਂ, ਪਰ ਫਿਰ ਵੀ ਉਹਨਾਂ ਨੂੰ ਸੈਲਰੀ ਕਿੰਨੀ ਮਿਲਦੀ ਹੈ? ਅੱਠ ਹਜ਼ਾਰ।
ਦੇਖੋ, ਆਹ ਬਦਲਾਅ ਇਸੇ ਕਰਕੇ ਮਹਿੰਗਾ ਪਿਆ ਹੈ।
Thank you sir.
ਅੱਜ ਕੋਈ ਵੀ Safe ਹੈ ਨਹੀਂ ਪੰਜਾਬ ਦੇ ਅੰਦਰ। ਸ਼ਹਿਰਾਂ ਦੀ ਗੱਲ ਕਰਦੇ ਹੁਣ ਤਾਂ ਪਿੰਡਾਂ 'ਚ ਖੋਹਣ ਲੱਗੀ। ਜਗਦੀਪ ਜੀ ਕਹਿ ਰਹੇ ਸੀ ਘਰਾਂ ਦੇ ਅੰਦਰ ਵੜ ਕੇ ਖੋਹ ਕੇ ਲੈ ਕੇ ਜਾਂਦੇ ਆ। ਇਸੇ ਕਰਕੇ ਸਰਕਾਰ ਨੂੰ ਬਦਲਾਵ ਤੇ ਇਹਨਾਂ ਨੂੰ ਦਿਮਾਗ ਠੀਕ ਕਰਨਾ ਪਊਗਾ ਵੋਟ ਦੇ ਰਾਹੀਂ।
ਸਤਿ ਸ਼੍ਰੀ ਅਕਾਲ ਸਰ, ਮਿੰਨੀ ਖੰਨਾ, ਮਹਿਲਾ ਮੋਰਚਾ ਸੈਕਟਰੀ ਪੰਜਾਬ। ਸਰ, ਸਭ ਨਾਲ ਪਹਿਲੇ ਮੈਂ ਮੋਦੀ ਸਰ ਔਰ ਤੁਹਾਡਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਗੇਜਾ ਰਾਮ ਸਰ ਨੂੰ ਔਰ ਹੰਸਰਾਜ ਹੰਸ ਸਰ ਨੂੰ, ਵੀਰ ਜੀ ਨੂੰ ਟਿਕਟ ਦਿੱਤੀ।
ਗੇਜਾ ਰਾਮ ਸਰ ਉਦੋਂ ਸਾਡੇ ਘਰ ਹੀ ਬੈਠੇ ਸੀ ਜਦੋਂ ਇਹ ਫਾਰਮ ਫਿਲ ਕਰ ਰਹੇ ਸੀਗੇ ਔਰ ਸਾਨੂੰ ਬਹੁਤ ਖੁਸ਼ੀ ਹੋਈ, ਅਸੀਂ ਬਹੁਤ ਫਰਿਆਦ ਇਹਨਾਂ ਲਈ ਕੀਤੀ। ਔਰ ਸਰ, ਮੈਂ ਦੋ ਕੁਐਸਚਨ ਕਰੂੰਗੀ। ਫਰਸਟ ਮੇਰਾ ਕੁਐਸਚਨ ਹੈ ਕਿ ਦੇਖੋ, ਮੋਦੀ ਸਰਕਾਰ ਤਾਂ ਲਾਜ਼ਮੀ ਆ ਹੀ ਜਾਣੀ ਹੈ, ਇਹ ਸ਼ੋਰ ਹੈ, ਕਿਉਂਕਿ ਅਸੀਂ ਬਹੁਤ ਕੰਪੇਨ ਕਰ ਰਹੇ ਹਾਂ, ਪਟਿਆਲੇ 'ਚ ਵੀ ਕੀਤੀ ਹੈ।
ਇਹ ਇਹ ਸਵਾਲ ਕਰ ਰਹੇ ਹੋ ਕਿ ਜਵਾਬ ਦੇ ਰਹੇ ਹੋ ਤੁਸੀਂ?
ਮਹਾਰਾਣੀ। ਨਹੀਂ, ਸੌਰੀ ਸਰ, ਮੈਂ ਸਰ ਸਰ ਇਹ ਫਾਦਰ ਔਰ ਬੇਟੀ ਦਾ ਗੱਲਬਾਤ ਹੋ ਰਹੀ ਹੈ ਸਰ।
ਫਿਰ ਇਲੈਕਸ਼ਨ ਹੀ ਨਾ ਕਰਾਓ ਫਿਰ ਤੁਸੀਂ ਜੇ ਆ ਰਹੇ ਹੋ ਤੇ।
ਸਰ, ਆਪਣੀ ਮਿਹਨਤ ਦਾ ਮੈਂ ਦੱਸ ਰਹੀ ਹਾਂ।
ਅੱਛਾ, ਸਵਾਲ ਨਾਨ ਪੋਲੀਟੀਕਲ ਰੱਖੋ, ਕਿਉਂਕਿ ਇਹ ਖੰਨੇ ਦੇ ਲੋਕ ਅਸੀਂ ਇਸ ਲਈ ਬੁਲਾਏ ਆ ਕਿ ਨਾਨ ਪੋਲੀਟੀਕਲ ਤੁਹਾਡੀ ਜੋ ਵੀ ਕੋਈ ਕੋਈ ਮਰਜ਼ ਤੁਹਾਨੂੰ ਹੈ, ਕੋਈ ਕੋਈ ਵੀ ਪ੍ਰੋਬਲਮ ਹੈ, ਉਹ ਦੱਸੋ, ਡਿਸਕਸ ਕਰੋ।
ਹਾਂਜੀ ਹਾਂਜੀ ਸਰ, ਹਾਂਜੀ ਸਰ, ਮੈਂ ਇਹੀ ਕਹਿ ਰਹੀ ਸੀ ਕਿ ਖੰਨੇ ਦੇ ਵਿੱਚ ਕੀ ਪੂਰੇ ਪੰਜਾਬ ਦੇ ਵਿੱਚ ਲੇਡੀਜ਼ ਬਿਲਕੁਲ Safe ਨਹੀਂ ਹੈ। ਖੰਨੇ ਦੇ ਵਿੱਚ ਤੇ ਹਾਲੇ ਹਫਤਾ ਇਸ ਹਫਤੇ ਹੀ ਹੋਇਆ, ਲੇਡੀਜ਼ ਦੁੱਧ ਲੈ ਕੇ ਆ ਰਹੀ ਸੀ, ਉਹਦੀ ਚੈਨ ਖਿੱਚ ਲਈ ਗਈ ਤਿੰਨ ਲੜਕਿਆਂ ਨੇ। ਔਰ ਲੁਧਿਆਣੇ ਦੇ ਵਿੱਚ ਲੇਡੀਜ਼ ਅੰਬ ਲੈ ਕੇ ਆ ਰਹੀ ਸੀ, ਉਹਦਾ ਪਰਸ ਖਿੱਚ ਲਿਆ ਗਿਆ। ਔਰ ਜਦ ਇੰਨਾ ਬੁਰਾ ਹਾਲ ਹੈ ਪੰਜਾਬ ਦੇ ਵਿੱਚ ਲੇਡੀਜ਼ ਦਾ, ਬਿਲਕੁਲ Safe ਨਹੀਂ ਲੇਡੀਜ਼ ਹੈਗੀਆਂ। ਔਰ ਇਹਦੇ ਲਈ ਸਰਕਾਰ ਆ ਕੇ ਕੀ ਕਰੇਗੀ, ਸੈਂਟਰ ਸਰਕਾਰ? ਔਰ ਦੂਸਰਾ ਕੁਐਸਚਨ ਸਰ ਮੇਰਾ ਪਲੀਜ਼ ਇਹ ਹੈ ਕਿ ਆਪਾਂ ਦਲਿਤ ਸਮਾਜ ਤਾਂ ਕਹਿੰਦੇ ਆ, ਦਲਿਤ ਸਮਾਜ ਦੇ ਵਿੱਚ ਬਹੁਤ ਸਾਰੀਆਂ ਜਾਤੀਆਂ ਆ ਜਾਂਦੀਆਂ, ਪਰ ਵਾਲਮੀਕੀ ਸਮਾਜ ਦੇ ਬਾਰੇ ਕੋਈ ਨਹੀਂ ਗੱਲ ਕਰਦਾ।
ਮੈਂ ਆਪਣੀ ਗੱਲ ਉੱਥੋਂ ਚਾਲੂ ਕੀਤੀ ਸੀ ਵੀ ਆਹ ਜਿਹੜੀ ਹਮੇਸ਼ਾ ਤੋਂ ਕੰਪਲੇਨ ਰਹਿੰਦੀ ਸੀਗੀ ਵੀ ਬਾਲਮੀਕੀ ਸਮਾਜ ਨੂੰ ਉਹਦਾ ਪੂਰਾ ਹਿੱਸਾ ਨਹੀਂ ਮਿਲਦਾ, ਤੁਹਾਡੇ ਸਾਹਮਣੇ ਦੇਖ ਲਓ ਜੀ।
ਹਾਂਜੀ ਸਰ,
ਐਤਕੀ ਦੇਖੋ, ਮੋਦੀ ਜੀ ਗੱਲਾਂ ਨੂੰ ਸਮਝਦੇ, ਹਰੇਕ ਵਰਗ ਨੂੰ ਰਿਪਰੈਜ਼ੈਂਟੇਸ਼ਨ ਮਿਲਣੀ ਚਾਹੀਦੀ ਹੈ, ਉਹ ਹੋ ਰਿਹਾ।
ਇੱਕ ਮਿੰਟ ਪਲੀਜ਼ ਪਲੀਜ਼ ਪਲੀਜ਼, ਮੈਂ ਇੱਕ ਗੱਲ ਹੋਰ ਸਰ ਕਰਾਂਗੀ ਕਿ ਦੇਖੋ,
ਪਿੱਛੇ ਨਿਬੇੜ ਤੇ ਬਾਕੀ ਕਈਆਂ ਸਵਾਲ ਕਰ।
ਤੁਹਾਨੂੰ ਭਾਸ਼ਣ ਲਈ ਨਹੀਂ ਬੁਲਾਇਆ, ਤੁਹਾਨੂੰ ਸਵਾਲ ਲਈ ਬੁਲਾਇਆ ਸੀ।
ਨਹੀਂ, ਪਲੀਜ਼ ਪਲੀਜ਼ ਸਰ, ਦੇਖੋ ਲੇਡੀਜ਼,
ਦੋ ਸਵਾਲ ਪੁੱਛ ਲਏ ਤੁਸੀਂ। ਵੈਸੇ ਮੈਂ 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 ਤੁਹਾਨੂੰ ਇੱਕ ਫ੍ਰੀ ਦੀ ਐਡਵਾਈਸ ਦੇਣਾ, ਡਾਕਟਰ ਸਾਹਿਬ ਤੋਂ ਸਿੱਖੋ, ਇੱਕ ਇੰਜੈਕਸ਼ਨ ਰੱਖਿਆ ਕਰੋ ਹੱਥ 'ਚ, ਕੋਈ ਚੇਨ ਸਨੈਚ ਕਰੇ ਮਾਰ ਦਿਆ ਕਰੋ।
ਦੇਖੋ ਸਰ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਕਿਤੇ ਵੀ। ਪਲੀਜ਼ ਮੈਨੂੰ ਮੌਕਾ ਮਿਲਿਆ ਔਰ ਮੈਂ ਜ਼ਰੂਰ ਕਹੂੰਗੀ।
ਅੱਛਾ, ਜਲਦੀ ਸਵਾਲ ਕਰੋ।
ਦੇਖੋ, ਜਿਹੜੀਆਂ ਸਾਡੀਆਂ ਲੇਡੀਜ਼ ਹੈ ਵਾਲਮੀਕੀ ਸਮਾਜ ਦੀਆਂ, ਸਵੇਰ ਛੇ ਵਜੇ ਉੱਠ ਕੇ ਕੰਮ ਲਈ ਜਾਂਦੀਆਂ, ਦੇਖੋ ਕਿ ਈਵਨ ਕਿ ਚਾਹ ਦਾ ਕੱਪ ਵੀ ਨਹੀਂ ਪੀਂਦੀਆਂ, ਔਰ ਸਵੇਰ ਗਿਆਰਾਂ ਵਜੇ ਤੱਕ ਉਹਨਾਂ ਨੂੰ ਗਲੀਆਂ ਦੇ ਵਿੱਚ ਬੈਠਣਾ ਪੈਂਦਾ, ਮੰਗ ਮੰਗ ਕੇ ਉਹਨਾਂ ਨੂੰ ਪਾਣੀ ਪੀਣਾ ਪੈਂਦਾ। ਗਿਆਰਾਂ ਵਜੇ ਤੇ ਬੈਠ ਕੇ ਤਿੰਨ ਵਜੇ ਫੇਰ ਇੰਨੀ ਸਿਖਰ ਧੁੱਪ ਦੇ ਵਿੱਚ ਡਿਊਟੀ ਤੇ ਜਾਂਦੀਆਂ ਔਰ ਛੇ ਵਜੇ ਤੱਕ ਉਹ ਡਿਊਟੀ ਦਿੰਦੀ ਆ, ਪਰ ਫਿਰ ਵੀ ਉਹਨਾਂ ਨੂੰ ਸੈਲਰੀ ਕਿੰਨੀ ਮਿਲਦੀ ਹੈ? ਅੱਠ ਹਜ਼ਾਰ।
ਦੇਖੋ, ਆਹ ਬਦਲਾਅ ਇਸੇ ਕਰਕੇ ਮਹਿੰਗਾ ਪਿਆ ਹੈ।
Thank you sir.
ਅੱਜ ਕੋਈ ਵੀ Safe ਹੈ ਨਹੀਂ ਪੰਜਾਬ ਦੇ ਅੰਦਰ। ਸ਼ਹਿਰਾਂ ਦੀ ਗੱਲ ਕਰਦੇ ਹੁਣ ਤਾਂ ਪਿੰਡਾਂ 'ਚ ਖੋਹਣ ਲੱਗੀ। ਜਗਦੀਪ ਜੀ ਕਹਿ ਰਹੇ ਸੀ ਘਰਾਂ ਦੇ ਅੰਦਰ ਵੜ ਕੇ ਖੋਹ ਕੇ ਲੈ ਕੇ ਜਾਂਦੇ ਆ। ਇਸੇ ਕਰਕੇ ਸਰਕਾਰ ਨੂੰ ਬਦਲਾਵ ਤੇ ਇਹਨਾਂ ਨੂੰ ਦਿਮਾਗ ਠੀਕ ਕਰਨਾ ਪਊਗਾ ਵੋਟ ਦੇ ਰਾਹੀਂ।